ਪੰਜਾਬ ਚ ਕਾਨੂੰਨ ਦੀ ਸਥਿਤੀ ਦਿਨ ਪ੍ਰਤੀ ਦਿਗੜਦੀ ਜਾ ਰਹੀ ਹੈ ਇੱਕ ਮਾਮਲਾ ਹੈ ਅੰਮ੍ਰਿਤਸਰ ਤੋਂ ਜਿੱਥੇ ਸਰਿਆਂ ਗੋਲੀਆਂ ਚੱਲੀਆਂ ਹਨ ਜ਼ਮੀਨੀ ਵਿਵਾਦ ਨੂੰ ਲੈ ਕੇ ਦੱਸਿਆ ਜਾ ਰਿਹਾ ਹੈ ਕਿ ਪੰਚਾਇਤੀ ਜ਼ਮੀਨ ਉੱਪਰ ਗੋਬਰ ਫਿੱਟਣ ਦੇ ਮਾਮਲੇ ਨੂੰ ਲੈ ਕੇ ਝਗੜਾ ਹੋਇਆ ਹੈ ਇੱਕ ਨੌਜਵਾਨ ਵੱਲੋਂ ਗੋਲੀਆਂ ਚਲਾਈਆਂ ਗਈਆਂ ਪੰਜ ਦੇ ਕਰੀਬ ਦੋ ਗੋਲੀਆਂ ਇੱਕ ਦੂਜੇ ਵਿਅਕਤੀ ਤੇ ਲੱਗੀਆਂ ਕਿਉਂਕਿ ਜ਼ਖਮੀ ਹੋ ਗਏ ਜਿਹਨੂੰ ਇਲਾਜ ਹਸਪਤਾਲ ਦਾਖਲ ਕਰਾਇਆ ਗਿਆ ਮੌਕੇ ਤੇ ਪੁਲਿਸ ਨੇ ਪੁੱਜ ਕੇ ਗੋਲੀਆਂ ਚਲਾਉਣ ਵਾਲੇ ਨੂੰ ਕਾਬੂ ਕਰ ਲਿਆ ਇਹ ਸਾਰਾ ਮਾਮਲਾ ਤੁਹਾਨੂੰ ਦਿਖਾਣੇ ਆ ਇਹਦੇ ਪਰਿਵਾਰ ਦੇ ਮੈਂਬਰ ਕੀ ਕਹਿ ਰਹੇ ਨੇ ਤੇ ਪੁਲਿਸ ਅਧਿਕਾਰੀ ਨੂੰ ਕੀ ਜਾਣਕਾਰੀ ਦੇ ਰਹੇ ਹਨ ਇੱਥੇ ਉਕਤ ਵਿਅਕਤੀ ਨੇ ਝਗੜਾ ਕੀਤਾ ਜੀ ਰੂੜੀਆਂ ਦਾ ਥਾਂ ਪਰਚਾਈ ਨੇ ਛੱਡਿਆ ਉਕਤ ਵਿਅਕਤੀ ਨੇ ਅੱਧਾ ਥਾਂ ਅੱਗੇ ਵੜ ਲਿਆ ਆਪਣੇ ਘਰ ਦੇ ਵਿੱਚ ਰਲਾ ਲਿਆ ਦੂਜੀ ਅੱਧੇ ਤੇ ਕਬਜ਼ਾ ਕਰਨ ਲੱਗਾ ਸੀ ਤੇ ਉਹਨਾਂ ਨੇ ਆਖਿਆ ਵੀ ਸਾਨੂੰ ਪੰਚਾਇਤ ਨੇ ਖੱਡੇ ਦਿੱਤੇ ਆ ਰੂੜੀਆਂ ਦਿੱਤੀਆਂ ਅਸੀਂ ਇਹ ਮਤਲਬ ਕਿ ਰੂੜੀਆਂ ਜੜੀਆਂ ਵਾ ਇਹ ਸਾਨੂੰ ਇੱਥੇ ਛੱਡਣ ਦਿਓ ਉਕਤ ਵਿਅਕਤੀਆਂ ਨੇ ਰੂੜੀ ਜਿਹੜੀ ਗਲੀ 'ਚ ਖਲਾਰਦੀ ਜਦੋਂ ਮੁੰਡੇ ਰੂੜੀ ਇਕੱਠੀ ਕਰਨ ਆਏ ਆ ਵਿਅਕਤੀ ਦੇ ਪਰਿਓ ਨੇ ਲਲਕਾਰਾ ਮਾਰਿਆ ਕਿ ਜਾਤੀ ਸ਼ਬਦ ਵਰਤ ਕੇ ਨੇ ਆਖਿਆ ਕਿ ਇਹਨੂੰ ਗੋਲੀ ਮਾਰ ਦੇ। ਉਕਤ ਵਿਅਕਤੀ ਸੁਮਨਦੀਪ ਸਿੰਘ ਨੇ ਆਪਣੇ ਰਸੰਸੀਰ ਵਾਲਵਰ ਨਾਲ ਬਲਜੀਤ ਸਿੰਘ ਦੀ ਲੱਤ ਵਿੱਚ ਦੋ ਬੁਲਟ ਮਾਰੇ। ਜਦੋਂ ਕੋਈ 6 ਤੋਂ 7 ਫਾਇਰ ਕੀਤੇ, ਰਾਉਂਡ ਫਾਇਰ ਕੀਤੇ ਨੇ। ਸ਼ਰਪਜੀਤ ਸਿੰਘ ਉਹਦੇ ਪਿਓ ਦਾ ਨਾਂ, ਉਹਨੇ ਲਲਕਾਰਾ ਮਾਰਿਆ ਜੀ ਉਹਨੇ ਗੋਲੀ ਮਾਰਨ ਨੂੰ ਕਿਹਾ ਵਾ। ਪੁਲਿਸ ਪ੍ਰਸ਼ਾਸਨ ਸ਼ਰਪਜੀਤ ਸਿੰਘ ਦੀ ਮਤ ਕਰਨ ਰਿਆ। ਉਹਨਾਂ ਸੁਮਨਦੀਪ ਸਿੰਘ ਤੇ ਐਫ ਆਈ ਆਰ ਦਰਜ ਕਰਤੀ ਆ। ਚਲੋ ਧਾਰਾ ਮੈਨੂੰ ਨਹੀਂ ਪਤਾ ਜੀ ਮੈਂ ਨਵੜ ਬੰਦਾ। ਆਂਦੇ ਆ ਕਿ ਪਹਿਲਾਂ 307 ਹੁੰਦੀ ਤੇ ਹੁਣ ਤੇ 109 ਹੋ ਗਈ ਆ ਇਹ ਮੈਨੂੰ ਨਹੀਂ ਪਤਾ ਜੀ ਇਹ ਗਵਰਨਮੈਂਟ ਦੇ ਕੰਮ ਆ ਕੀ ਆ ਕੀ ਨਹੀਂ ਬਾਕੀ ਇਹ ਆ ਕਿ ਜਿਹੜੇ ਪਰਿਵਾਰ ਦੇ ਗੋਲੀ ਵੱਜੀ ਆ ਉਹ ਪਰਿਵਾਰ ਦੀ ਇੱਥੇ ਸੁਣਵਾਈ ਨਹੀਂ ਹੋ ਰਹੀ ਇਹ ਨਹੀਂ ਪਤਾ ਵੀ ਸਾਨੂੰ ਕਾਹਦਾ ਦਬਾਅ ਆ ਸਰਕਾਰ ਦਾ ਦਬਾਅ ਆ ਇਹਦਾ ਵੀ ਨਹੀਂ ਪਤਾ ਜਾਂ ਲక్ష్ਮੀ ਦਾ ਦਬਾਅ ਆ ਇਹਦਾ ਵੀ ਨਹੀਂ ਪਤਾ ਦਬਾਅ ਹੈਗਾ ਠੀਕ ਹੈ ਜੀ ਪੁਲਿਸ ਪ੍ਰਸ਼ਾਸਨ ਤੋਂ ਮੰਗ ਅਸੀਂ ਇਹ ਕਰਦੇ ਹਾਂ ਕਿ ਉਕਤ ਵਿਅਕਤੀ ਸੋਮਨਦੀਪ ਸਿੰਘ ਦਾ ਫਾਦਰ ਸਰਬਜੀਤ ਸਿੰਘ ਜੋਗੇ ਡਿਊਟੀ ਵੀ ਕਰਦਾ ਆਨ ਡਿਊਟੀ ਆ ਜਦੋਂ ਕਿ ਉਹ ਇਹਨਾਂ ਨੂੰ ਜਾਤੀ ਸ਼ਬਦ ਵਰਤ ਕੇ ਇਹ ਵੀ ਕਹਿੰਦਾ ਕਿ ਜੇ ਮੇਰਾ 5-7 ਲੱਖ ਲੱਗ ਜੂ ਤੇ ਮੈਂ ਕੋਈ ਗੱਲ ਨਹੀਂ ਲਾ ਦੂੰਗਾ ਤੁਸੀਂ ਟੈਨਸ਼ਨ ਨਾ ਲਓ ਭਾਵੇਂ ਇੱਕ ਅੱਧੀ ਗੋਲੀ ਹੋਰ ਵੱਜੇ ਮੰਗ ਛਾੜੀ ਇਹ ਆ ਕਿ ਉਕਤ ਵਿਅਕਤੀ ਸਰਬਜੀਤ ਸਿੰਘ ਜਿਹੜਾ ਮੁੰਡੇ ਦਾ ਪਿਓ ਤੇ ਐਫ ਆਈ ਆਰ ਇਮੀਡੀਏਟਲੀ ਦਰਜ ਕੀਤੀ ਜਾਵੇ ਅਤੇ ਉਹਨਾਂ ਦੇ ਲਾਇਸੈਂਸ ਜ਼ਬਤ ਕਰਕੇ ਹਿਾਰ ਜਮਾ ਕਰਕੇ ਤੇ ਪੁਲਿਸ ਮੈਡੀਕਲ ਕਰਾ ਕੇ ਉਹਤੇ ਵਿਅਕਤੀਆਂ ਖਿਲਾਫ ਕਾਰਵਾਈ ਕਰਕੇ ਦੇ ਜੇਲ੍ਹ ਭੇਜਿਆ ਜਾਣਾ। ਚਰਨਾਵਲੇ ਰੱਸੀ ਲਗਾਇਆ ਵਾ ਕਿੰਨੇ ਟਾਈਮ ਤੱਕ ਚੱਲੇਗਾ? ਇਹ ਅਣਮੀਥੇ ਤੱਕ ਚੱਲੂਗਾ ਜਦ ਤੱਕ ਐਫ ਆਰ ਦਰਜ ਨਹੀਂ ਹੁੰਦੀ। ਜਨਾਬ ਇਹ ਕਹਾ ਵੀ ਸਾਡੇ ਬੁੜੇ ਦੇ ਗੋਲੀਆਂ ਮਾਰੀਆਂ ਇਹਨਾਂ ਨੇ। ਸਾਡੇ ਸਾਡੇ ਟਬਰਦੂ ਮਾਰਨ ਲੱਗੇ ਜੇ। ਲਾਗੇ ਘਰ ਦੇ ਲਾਗੇ ਨਾਲ ਜਾਂ ਜਿਨ੍ਹਾਂ ਨੇ ਸਾਡੇ ਗੋਲੀਆਂ ਮਾਰੀਆਂ। ਅਸੀਂ ਰੂੜੀ ਤੋਂ ਅਨੇ ਵੀ ਪੰਜਾਬ ਵਿੱਚ ਇਕੱਠੇ ਕਰਦੇ ਹਾਂ। ਜਿਨ੍ਹਾਂ ਨੇ ਸਾਡੇ ਤੇ ਪਹਿਲੂਆਂ ਵੱਡਾ ਬੋਲਦਾ ਤੇ ਗੋਲੀਆਂ ਮਾਰਦਾ ਮਾਰਦਾ ਸਾਡੇ ਬਦਲ ਪਹਿਲੂ ਸਾਡੇ ਘਰ ਮਾਰੀਆਂ ਗੋਲੀਆਂ। ਗਲੀ 'ਚ ਮਾਰੀਆਂ ਗੋਲੀਆਂ। ਕਿੰਨਾਂ ਨੇ ਮਾਰੀਆਂ ਉਹਨੇ ਬੰਦੇ ਮੁੰਡੇ ਨੇ ਮਾਰੀਆਂ ਸਰਬਜੀਤ ਨੇ ਮੁੰਡੇ ਨੇ ਮਾਰੀਆਂ ਸੁਮਨ ਸੁਮਨ ਪ੍ਰੀਤ ਉਹਦਾ ਨਾਮ ਆ ਜਾਂਦੀ ਵੀ ਦਸਾਬ ਮਿਲਣਾ ਚਾਹੀਦਾ ਜੀ ਹਣ ਅ ਮੁਕਦਮਾ ਅੰਡਰ ਇਨਵੈਸਟੀਗੇਸ਼ਨ ਹੈ ਜੀ ਜਿਹੜਾ ਮੇਨ ਦੋਸ਼ੀ ਸੀਗਾ ਮੁੰਡਾ ਜਿਹੜਾ ਸੀਗਾ ਸੁਮਨਦੀਪ ਸਿੰਘ ਨੂੰ ਆਪਾਂ ਅਰੈਸਟ ਕਰ ਲਿਆ ਜੀ ਠੀਕ ਹੈ ਜੀ ਜਿਹੜੇ ਗੱਲ ਕਹਿ ਰਹੇ ਨੇ ਵੀ ਉਹਦੇ ਪਿਓ ਵੀ ਵਿੱਚ ਵਾਚਿਆ ਜਾਵੇ ਜੀ ਉਹਦੀ ਅੰਡਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਿਹੜੇ ਵੀ ਤੱਥ ਸਾਹਮਣੇ ਆਉਣਗੇ ਤੁਹਾਨੂੰ ਦੱਸ ਦਿੱਤੇ ਜਾਣਗੇ ਪਰਿਵਾਰ ਦਾ ਕਹਿਣਾ ਕਿ ਉਹਨਾਂ ਦਾ ਪਿਓ ਵੀ ਨਾਲ ਸੀ ਨਾ ਮੈਂ ਤਾਈਆ ਮੈਂ ਤਾਈਆ ਪਰ ਤਾਂ ਉਹਨੇ ਗੱਲ ਕਹਿ ਰਹਿਣਾ ਜੀ ਉਹ ਆਪਾਂ ਉਰੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਜੋ ਵੀ ਤੱਥ ਸਾਹਮਣੇ ਆਉਣਗੇ ਉਸ ਹਸਾਬ ਨਾਲ ਕਾਰਵਾਈ ਕਰ ਦਿੱਤੀ ਜਾਏ ਸਰ ਜਿਹੜੀ ਰੋਲ ਰੋਲਵਰ ਨਾਲ ਗੋਲੀ ਚਲਾਈ ਉਹ ਗਵਜੇ ਚ ਲਈਤੀ ਗਈ ਆ ਲੈ ਲੈ ਜੀ ਸਭ ਕੁਝ ਕਿ ਉਹ ਲਾਇਸੈਂਸ ਰਜਿਸਟਰ ਹੋਏਗਾ ਆ ਬਿਲਕੁਲ ਜੀ ਬਿਲਕੁਲ ਲਿਖ ਕੇ ਵੀ ਭੇਜ ਦਿੱਤਾ ਨਹੀਂ ਉਹ ਲਾਇਸੈਂਸ ਜੀ ਆ ਨਹੀਂ ਲਾਇਸੈਂਸ ਜਿਹੜਾ ਉਹ ਤਾਂ ਰੱਦ ਕਰਨ ਵਾਸਤੇ ਭੇਜ ਦਿੱਤਾ ਇਸ ਕਰਕੇ ਵਟ ਏਵਰ ਬ੍ਰਦਰ ਮਸਲਾ ਅੰਡਰ ਇਨਵੈਸਟੀਗੇਸ਼ਨ ਹੈ ਤੁਹਾਨੂੰ ਦੱਸ ਦਿੱਤਾ ਜੋ ਵੀ ਤੱਥ ਆਉਣਗੇ ਸਾਹਮਣੇ ਤੁਹਾਨੂੰ ਦੱਸਾਂਗੇ